ਸੰਗੇ ਮਹਿੰਦੀ ਰਤਾ ਜੀ ਮੈਂ ਸਪੋਰਟ ਇੰਡਸਟਰੀ ਨੂੰ ਬਿਲੋਂਗ ਕਰਦਾ ਹੈ ਬਜਟ ਦੇਖਿਆ ਹੈਗਾ ਕਿ ਲਗਾ ਬੜੀਆਂ ਆਸਾਸੀ ਬਜਟ ਦੇ ਵਿੱਚ ਵੱਡੇ ਇੰਡਸਟਰੀਆਂ ਨੂੰ ਟੋਪਾ ਦਿੱਤਾ ਜਾਏਗਾ ਕਿਰਪਾ ਕਰਕੇ ਸਬ ਦੇਖੋ ਜੀ ਵਪਾਰੀ ਜਿਹੜਾ ਕਮਾਊ ਪੁੱਤ ਹੈ ਸਰਕਾਰ ਦਾ ਉਹਦੇ ਲਈ ਧਿਆਨ ਨਹੀਂ ਹੈਗਾ ਸਰਕਾਰ ਦਾ ਬਾਕੀ ਜੋ ਹੈਗਾ ਫ੍ਰੀ ਵੰਡਣ ਚ ਉਹਨਾਂ ਦਾ ਧਿਆਨ ਹੈ ਫ੍ਰੀ ਵੰਡ ਕੇ ਵੋਟਾਂ ਕਟਗੀਆਂ ਕਰੀਏ ਬਸ ਜਿੱਥੋਂ ਉਹਨਾਂ ਨੂੰ ਵੋਟਸ ਜ਼ਿਆਦਾ ਮਿਲਣੀਆਂ ਉਧਰ ਹੀ ਉਹ ਫ੍ਰੀ ਵੰਡੀਆਂ ਦੇ ਨੇ ਬਿਜਲੀ ਫ੍ਰੀ ਦੇ ਦਿਓ ਇਹ ਫ੍ਰੀ ਦੇ ਦਿਓ ਉਹ ਫ੍ਰੀ ਦੇ ਦਿਓ ਉਹ ਫਰੀ ਦੇਈਓ ਸਾਡੇ ਕੋ ਟੈਕਸ ਇਕੱਠਾ ਕਰੀ ਜੋ ਸਾਨੂੰ ਹੋਰ ਨਚੋੜੀ ਜੋ ਸਾਨੂੰ ਕੋਈ ਰਿਬੇਟ ਨਹੀਂ ਜੀ ਕੋਈ ਆਣਾ ਨੇ ਕੋਈ ਰਿਬੇਟ ਨਹੀਂ ਦਿੱਤੀ ਕੋਈ ਕੁਛ ਨਹੀਂ ਦਿੱਤਾ ਕੋਈ ਇਨਕਮ ਟੈਕਸ ਕੋਈ ਜੀਐਸਟੀ ਚ ਕਿਤੇ ਵੀ ਰਿਬੇਟ ਨਹੀਂ ਦਿੱਤਾ ਬਾਕੀ ਜੋ ਬਜਟ ਇਹਨਾਂ ਨੇ ਪੇਸ਼ ਕੀਤਾ ਪਿਛਲੇ ਸਾਲ ਵਾਲਾ ਤੇ ਇਸ ਸਾਲ ਵਾਲਾ ਹੁਣ ਨਾਲ ਲਗਭਗ ਸੇਮ ਹੀ ਹੈ ਕੋਈ ਇਹ ਕੋ ਬਹੁਤ ਜ਼ਿਆਦਾ ਅੰਤਰ ਨਹੀਂ ਹੈ ਲਗ ਬੜੀਆਂ ਆਸਾਂ ਲਗੀਆਂ ਸੀ ਬਜਟ ਦੇ ਵਿੱਚ ਇੰਡਸਟਰੀ ਨੂੰ ਵੱਡੇ ਤੋਫੇ ਕਿੜੇ ਆ ਦੇ ਕੇ ਜਾਣਗੇ ਇਲੈਕਸ਼ਨਾਂ 'ਚ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਇੰਡਸਟਰੀ ਨਾਲ ਕੀ ਲੱਗਦਾ ਆ ਆਵਾਦੇ ਸਿਰਫ ਗੱਲਾਂ ਨਾਲ ਦੇ ਕੇ ਕੀ ਵਾਦੇ ਹੋਤੇ ਹੀ ਤੋੜਨੇ ਲਈ ਹੈ ਆਸੇ ਉਹ ਹਮੇ ਉਮੀਦਾਂ ਦਿਵਾ ਦਿੰਦੇ ਹਨ ਲੇਕਿਨ ਕਰਤੇ ਨਹੀਂ ਹੈ ਪੂਰੀ ਅੰਕਲ ਜੀ ਤੁਹਾਡਾ ਰਮੇਸ਼ ਅਨੰਤ ਅਨੰਤ ਜੀ ਅੱਜ ਕੋਰ ਬਜਟ ਆਇਆ ਕਿੰਦਾ ਸਰਕਾਰ ਕਿੰਦਾ ਲੱਗ ਸਰ ਕੋਈ ਸਪੋਰਟ ਹੀ ਨਹੀਂ ਇੰਡਸਟਰੀ ਨੂੰ ਕਿਸੇ ਲੋ ਕੋਈ ਸਪੋਰਟ ਨਹੀਂ ਨਾ ਕੇ ਸਰਕਾਰ ਵੱਲੋਂ ਨਾ ਕਿਸੇ ਵੱਲੋਂ ਦੂਜੇ ਤੁਸੀਂ ਯੂਰਨ ਜਾਓ ਜਿਵੇਂ ਚైనా ਹੈ ਦੂਸਰੇ ਉਹ ਵਪਾਰੀਆਂ ਨਾ ਗਵਰਨਮੈਂਟ ਪੂਰੀ ਤਰ੍ਹਾਂ ਸਪੋਰਟ ਕਰਦੀ ਹੈ ਇਥੇ ਕਿਹ ਸਰਕਾਰ ਦੀ ਨਾ ਪੰਜਾਬ ਸਰਕਾਰ ਦੀ ਨਾ ਸੈਂਟਰ ਸਰਕਾਰ ਦੀ ਕੋਈ ਸਪੋਰਟ ਹੀ ਨਹੀਂ ਕਿਸੇ ਨੂੰ ਨਾ ਇਹਨਾਂ ਕੋਲ ਕੋਈ ਪਲਾਨ ਹੈ ਕੋਈ ਨਾ ਕੋਚ ਇਹਨਾਂ ਅਗਰ ਕੋਈ ਐਕਸ਼ਨ ਆਉਂਦੇਗਾ ਵੱਡੇ ਵੱਡੇ ਸਰਕਾਰਾਂ ਆ ਕੇ ਮੰਤਰੀ ਆ ਕੇ ਤੁਹਾਡੇ ਨਾਲ ਮੀਟਿੰਗਾਂ ਕਰਦੇ ਨੇ ਜਿਸੇ ਵੀ ਮੀਟਿੰਗਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਲੈ ਜਾਂਦੇ ਨੇ ਵਾਅਦੇ ਦੇ ਜਾਂਦੇ ਨੇ ਕਿ ਲੱਗਦਾ ਬਜਟ ਦੇ ਵਿੱਚ ਪਾਰਟੀ ਨੂੰ ਦਿੱਤੀ ਆ ਵਾਦੇ ਸਿਰਫ ਜਿੰਨੀ ਦੇਰ ਮੀਟਿੰਗ ਚੱਲਦੀ ਹੈ ਨਾ ਉਨੀ ਦੇਰ ਹੀ ਵਾਦੇ ਰਹਿੰਦੇ ਨੇ ਅੱਧੇ ਘੰਟੇ ਚਾਹ ਪੀਤੀ ਖਾਦਾ ਪੀਤਾ ਲੋਕਾਂ ਨਾਲ ਵਾਅਦਾ ਕਰਕੇ ਜਦੋਂ ਬਾਹਰ ਨਿਕਲ ਗਏ ਉਹ ਵਾਅਦੇ ਖਤਮ ਹੋ ਜਾਂਦੇ ਇਸ ਕਰਨਾ ਨਹੀਂ ਲੱਗਦਾ ਪੰਜਾਬ ਨਾਲ ਵਿਤਰਾ ਕੀਤਾ ਹੋਇਆ ਹੈ ਵਿਤਕਣਾ ਤੇ ਪੂਰੀ ਤਰ੍ਹਾਂ ਕੀਤਾ ਗਿਆ ਹੈ ਪੰਜਾਬ ਨੂੰ ਕੁਝ ਵੀ ਨਹੀਂ ਮਿਲਿਆ ਹੈ ਬਿਲਕੁਲ ਜ਼ੀਰੋ ਬਜਟ ਹੈ ਇਸ ਹਿਸਾਬ ਨਾਲ ਬਿਲਕੁਲ ਫੇਲ ਬਜਟ ਹੈ ਐਸਾ ਲੱਗਦਾ ਸੀ ਕਿ ਸਰਕਾਰ ਜਰੂਰ ਇੰਡਸਟਰੀ ਨੂੰ ਕੁਝ ਨਾ ਕੁਝ ਰੱਖਤਾ ਦੋਗੀ ਪਰ ਜਿਹੜਾ ਬਜਟ ਦੇਖਣ ਦੇ ਅਨੁਸਾਰ ਬਜਟ ਤੋਂ ਨਜ਼ਰ ਆ ਰਿਹਾ ਹੈ ਪੰਜਾਬ ਦੀ ਸਾਰੀ ਇੰਡਸਟਰੀ ਵਾਸਤੇ ਬਈਲੜੀ ਜੀ ਖੁਸ਼ ਆਸਾ ਨਹੀਂ ਰੱਖਿਆ ਗਿਆ ਹੈ ਇੱਕ 10 ਨਵੇਂ ਇੰਡਸਟਰੀਅਲ ਹੱਬ ਜਿਹੜੇ ਪ੍ਰਸਤਾਵ ਰੱਖਿਆ ਗਿਆ ਅਸੀਂ ਕਹਿੰਦੇ ਆ ਕਿ ਉਹਦਾ ਜੋ ਇੰਡਸਟਰੀਅਲ ਹੱਬ ਜਿਹੜਾ ਜਲੰਧਰ ਨੂੰ ਦਿੱਤਾ ਜਾਵੇ ਕਿਉਂਕਿ ਇਹ ਵਿਸਤਾਰ ਨਾਲ ਜਾਣਕਾਰੀ ਤਾਂ ਨਹੀਂ ਆਈ ਬਜਟ ਦੇ ਵਿੱਚ ਪਰ ਜਿਹੜੀ ਘੋਸ਼ਣਾ ਹੋਈ ਹੈ ਕਿ 10 ਇੰਡਸਟਰੀਅਲ ਨਵੇਂ ਹੱਬ ਬਣਾਏ ਜਾਣਗੇ ਸਾਡੀ ਮੰਗ ਹੈ ਕਿ ਜਲੰਧਰ ਨੂੰ ਦਿੱਤਾ ਜਾਵੇ ਉਹ ਜੋ ਉਹ ਦੂਸਰਾ ਜਿਹੜਾ ਇਨਕਮ ਟੈਕਸ ਦੇ ਬਾਰੇ ਵਿੱਤ ਮੰਤਰੀ ਨੇ ਘੋਸ਼ਣਾ ਕੀਤੀ ਹੈ ਬਜਟ ਦੇ ਵਿੱਚ ਇਹ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਇਹਦੀ ਸਮੀਖਿਆ ਕਰਾਂਗੇ ਇਹ ਬਹੁਤ ਜ਼ਰੂਰੀ ਹੈ ਇਨਕਮ ਟੈਕਸ ਕਾਨੂੰਨ ਦੀ ਸਮੀਖਿਆ ਹੋਣੀ ਹੈ ਔਰ ਉਹਦੇ ਚ ਰਾਹਤ ਮਿਲਣੀ ਅੱਜ ਦੇ ਦੌਰ ਚ ਬਹੁਤ ਜ਼ਰੂਰੀ ਹੈ ਸਾਡੀ ਮੰਗ ਹੈ ਕਿ ਇਹਦੇ ਵੀ غور ਕੀਤਾ ਜਾਵੇ ਕੀ ਇਸ ਵਾਰ ਕਿਹੜੇ ਟੈਕਸ ਉਤੇ ਲੱਗਿਆ ਛੂਟ ਮਿਲੀ ਹੈ ਬਜਟ ਦੇ ਉਤੇ ਦੇਖੋ ਇਸ ਸਮੇਂ ਫਿਰਾਲ ਦੋ ਰਜਿਮ ਚੱਲਦੇ ਆ ਔਰ অপਸ਼ਨ ਹੈਗੀ ਆ ਕਿ ਤੁਸੀਂ ਕਿਸੇ ਵੀ ਰਜਿਮ ਦੇ ਡਾਕਟਰ ਜਮਾ ਕਰਾ ਸਕਦਾ ਹੈ ਉਹਦੇ ਜੇ ਨਵਾਂ ਰਜਿਮ ਜਿਹੜਾ ਉਹਦੇ ਸਿਰਫ 2.5 ਲੱਖ ਤੋਂ ਦੇਣੀ ਆ ਕਿਹਾ ਗਿਆ ਬਹੁਤ ਵੱਡੀ ਰਾਤ ਤਾਂ ਨਹੀਂ ਆ ਪਰ ਛੋਟੇ ਲੋਕਾਂ ਦੀ ਮੈਂ ਸਮਝਦਾ ਜੋ ਤੁਸੀਂ ਸੋਚਿਆ ਸੀ ਕਿ ਉਹ ਬਜਟ ਦੇ ਵਿੱਚ ਆਇਆ ਦੇਖੋ ਇੰਡਸਟਰੀ ਦੀ ਸੋਚ ਤਾਂ ਬਹੁਤ ਹੈ ਇੰਡਸਟਰੀ ਨੂੰ ਲੋੜ ਵੀ ਬਹੁਤ ਹੈ ਔਰ ਮੈਂ ਸਮਝਦਾ ਇਹ ਦੋਨਾਂ ਸਰਕਾਰਾਂ ਦੇ ਪ੍ਰਯਾਸ ਨਾਲ ਹੋ ਸਕਦਾ ਹੈ ਜਦ ਤਾਈਂ ਪੰਜਾਬ ਦੀ ਸਰਕਾਰ ਪੰਜਾਬ ਦੀ ਇੰਡਸਟਰੀ ਦੇ ਮੁੱਦੇ ਸੈਂਟਰ ਦੇ ਅੱਗੇ ਨਹੀਂ ਰੱਖਦੀ ਤਾਂ ਤੈ ਉਹ ਹੱਲ ਹੋਣ ਵਾਲਾ ਨਹੀਂ ਹੈ ਮੈਂ ਤਾਂ ਪਿੱਛੇ ਵੀ ਇਹ ਕਿਹਾ ਸੀ ਕਿ ਦੋਨਾਂ ਸਰਕਾਰਾਂ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਵਾਸਤੇ ਹੋਰ ਅੱਜ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਬਾਰਡਰ ਸਟੇਟ ਹੈ ਦੂਜਿਆਂ ਨੇ ਬਹੁਤ ਰਸਤੀਆਂ ਜਿੱਲੀਆਂ ਤੀਜਾ ਜੀਐਸਟੀ ਤੋਂ ਬਾਅਦ ਛੋਟੀ ਇੰਡਸਟਰੀ ਜਿਹੜੀ ਹੈ ਉਹ ਬੰਦੀ ਦੀ ਗਜ਼ਾਰ ਤੇ ਹੈਗੀ ਆ ਇਹ ਤੇ ਵਿਚਾਰ ਦੀ ਲੋੜ ਹੈ ਔਰ ਮੈਂ ਸਮਝਦਾ ਦੋਨਾਂ ਸਰਕਾਰਾਂ ਦੀ ਜੁਆਇੰਟ ਜਿਹੜੀ ਕਮੇਟੀ ਹੈ ਇੱਕ ਮਾਤਰਾ ਦਾ ਕੰਮ ਹੋ ਸਕਦਾ ਤੁਸੀਂ ਦੇਖਿਆ ਜਾਂਦਾ ਕਿਦੋਂ ਇਲੈਕਸ਼ਨ ਆਉਂਦੇ ਨੇ ਭਾਵੇਂ ਕੋਈ ਵੀ ਸਰਕਾਰ ਹੋਵੇ ਹਰ ਇੰਡਸਟਰੀ ਵੱਲ ਇਹਨਾਂ ਮੀਟਿੰਗ ਕੀਤੀ ਜਾਂਦੀਆਂ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਵਾਅਦੇ ਤੇ ਜ਼ਰੂਰ ਕਰ ਜਾਂਦੇ ਨੇ ਕਿਦਾਂ ਕਿਦਾਂ ਬਜਟ ਆਉਂਦਾ ਹੈ ਬਜਟ ਦੇ ਵਿੱਚ ਫਿਰ ਵਾਅਦੇ ਉੱਧਰ ਦੇ ਉੱਧੇ ਹੀ ਰਹਿ ਜਾਂਦੇ ਨੇ ਦੇਖੋ ਇਸ ਤਰ੍ਹਾਂ ਹੈਗਾ ਜਿਹੜਾ ਯੂਨੀਅਨ ਬਜਟ ਹੈ ਉਹ ਜਿਹੜਾ ਸਟੇਟ ਦਾ ਬਜਟ ਹੈ ਜਿਹੜਾ ਦੋਨਾਂ ਦਾ ਯੰਤਰ ਹੈਗਾ ਪਰ ਜਿਹੜਾ ਯੂਨੀਅਨ ਬਜਟ ਹੈ ਉਹਦੇ ਤੇ ਉਹਦੇ ਤੇ ਇੰਡਸਟਰੀਆਂ ਮੀਟਾ ਬਹੁਤ ਜ਼ਿਆਦਾ ਹੁੰਦੀਆਂ ਜੀ ਕਿਉਂਕਿ ਉਹ ਸਾਰੇ ਦੇਸ਼ ਨੂੰ ਸਮੁਖ ਰੱਖ ਕੇ ਬਣਾ ਜਾਂਦਾ ਔਰ ਸਾਰੀ ਇੰਟਰਨੈਸ਼ਨਲ ਪਾਲਿਸੀ ਦੇ ਅਨੁਸਾਰ ਬਣਾਇਆ ਜਾਂਦਾ ਸਾਡੀ ਤਾਂ ਇੱਕ ਬਹੁਤ ਸਮਾਲ ਸਮਾਲ ਇੰਡਸਟਰੀ ਆ ਸਾਨੂੰ ਰਾਹ ਦੀ ਲੋੜ ਆ ਰਾਹ ਦੀ ਦਰਕਾਰ ਆ ਪਰ ਅੱਜ ਦੇ ਬਜਟ ਦੇ ਅਸਰ ਸਪੋਰਟਸ ਇੰਡਸਟਰੀ ਤੇ ਕਿੰਨਾ ਫਰਕ ਪਵੇਗਾ ਇਹ ਦੇਖੋ ਕੁਝ ਗੱਲ ਇਹ ਸਾਨੂੰ ਮਿਲ ਜਾਣੀ ਤੇ ਸਾਡੇ ਤੋਂ ਲਿਆ ਵੀ ਕੁਝ ਨਹੀਂ ਸਰਕਾਰ ਨੇ ਔਰ ਸਾਨੂੰ ਲੋੜ ਆ ਸਾਨੂੰ ਸਰਕਾਰ ਤੋਂ ਰਾਹ ਦੀ ਲੋੜ ਆ ਅਸੀਂ ਜਾਣਦੇ ਆ ਕਿ ਸਰਕਾਰ ਇੱਥੇ ਵਿਚਾਰ ਕਰੇ ਸਾਡੀਆਂ ਸਮੱਸਿਆਵਾਂ ਤੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਆ ਔਰ ਫੇਰ ਮੈਂ ਦੁਹਰਾ ਕਹਿ ਰਹੇ ਹਾਂ ਕਿ ਜਦ ਤਾਈਂ ਸੂਬੇ ਦੀ ਸਰਕਾਰ ਕੋਸ਼ਿਸ਼ ਨਹੀਂ ਕਰਦੀ ਸੂਬੇ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਲਈ ਤਾਂ ਹੀ ਪੰਜਾਬ ਦੀ ਇੰਡਸਟਰੀ ਦਾ ਸਰਵਾਈਵਲ ਹੈ ਕਿਉਂਕਿ ਪੰਜਾਬ ਦੀਆਂ ਜਿਹੜੀਆਂ ਦੋ ਤਿੰਨ ਮੁੱਖ ਇੰਡਸਟਰੀਆਂ ਹੈਗੀਆਂ ਉਹ ਤਾਂ ਜਿਸਪੋਰਟ ਇੰਡਸਟਰੀ ਵੀ ਆ ਔਰ ਲਗਭਗ ਲੱਖ ਲੋਕਾਂ ਨੂੰ ਰੈਕਟ ਡਾਇਰੈਕਟ ਰੋਜ਼ਗਾਰ ਦੇਣ ਵਾਲੀ ਇੰਡਸਟਰੀ ਆ ਔਰ ਖਾਸ ਕਰ ਸਮਾਜ ਦੇ ਵੀ ਕਰ ਸਕਦੇ ਵੀਕਰ ਸੈਕਸ਼ਨ ਜਿਹੜਾ ਸੁਸਾਇਟੀ ਦਾ ਉਹਨੂੰ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਇੰਡਸਟਰੀ ਹੈ ਔਰ ਘਰ ਘਰ ਖਾਸ ਕਰ ਮਹਿਲਾਵਾਂ ਘਰ ਘਰ ਜਿਆ ਕੇ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਸੁਦੇ ਦੀ ਇੱਕ ਮਾਤਰਾ ਇੰਡਸਟਰੀ ਹੈ ਉੱਬ ਸਰਕਾਰ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ ਔਰ ਕੇਂਦਰ ਸਰਕਾਰ ਤੋਂ ਸਾਡੀ ਅੱਜ ਦੇ ਇਸ ਬਜਟ ਨੂੰ ਦੇਖਣ ਤੋਂ ਬਾਅਦ ਇੱਕ ਮੰਗ ਹੈ ਕਿ ਜਿਹੜਾ ਇੰਡਸਟਰੀਆ ਲਗਭਗ ਕੋਸ਼ਿਸ਼ ਕੀਤੀ ਗਏ ਉਹ ਇੱਕ ਜ਼ਰੂਰ ਪੰਜਾਬ ਨੂੰ ਖਾਸ ਜਲੰਧਰ ਨੂੰ ਦਿੱਤਾ ਜਾਵੇ ਇਹ ਸਾਡੀ ਮੰਗ ਹੈ